ਸਿੰਘ ਸਾਹਿਬ ਹਰਪ੍ਰੀਤ ਸਿੰਘ ਨੇ ਆ ਸਾਰੇ ਥੋੜੇ ਜ਼ਿਲੇ ਤੇ ਰਖਣਾ ਚੰਦੂ ਪਾਰਾ ਨੇ ਸਾਰਿਆਂ ਨੇ ਸੈਂਟਰ ਨਾਲ ਮਿਲ ਕੇ ਪਲਾਨ ਬਣਾ ਲਿਆ ਕਿ ਜੇ ਪੰਜਾਬ ਦੇ ਉੱਤੇ ਤੁਸੀਂ ਕਾਬਜ ਹੋਣਾ ਤੇ ਬਾਦਲ ਪਰਵਾੜ ਨੂੰ ਪਾਸੇ ਕਰ ਦਿਓ ਉਹ ਹਰਪ੍ਰੀਤ ਨਾਲ ਗੱਲ ਹੋ ਗਈ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਮੇਰੇ ਕੋਲੇ ਦਖਾਲ ਦੇ ਦਿਓ ਮੈਂ ਤਲਵ ਕਰਕੇ ਇਹਨੂੰ ਪੰਤੂ ਕੱਢ ਦੂੰਗਾ ਆ ساری ਪਲੈਨਿੰਗ ਹੋਈ ਕਿਹੜਾ ਕਿਹੜਾ ਮੈਂਬਰ ਕਮੇਟੀ ਬਣਾਇਆ ਜਾਊਗਾ ਕਿਵੇਂ-ਕਿਵੇਂ ਕੀਤਾ ਜਾਊਗਾ ਅਸੀਂ ਲਿਖਿਆ ਕਿ ਸਾਡੇ 10 ਸਾਲ ਦੇ ਸਰਕਾਰ ਦੇ ਦੌਰਾਨ ਜੋਮਨੀ ਕਾਲੀ ਜਲਦੇ ਪ੍ਰਧਾਨ ਹੋਣ ਦੇ ਨਾਤੇ ਜੇ ਸਾਡੀ ਸਰਕਾਰ ਦੇ ਕੋਈ ਫੈਸਲੇ ਤੋਂ ਸਾਡੇ ਅਫਸਰ ਦੇ ਕੋਈ ਗਲਤੀ ਕਰਕੇ ਸਾਡੇ ਵਰਕਰ ਨੇ ਜੇ ਕੋਈ ਗਲਤੀ ਕੀਤੀ ਹੋਏ ਸਾਡੀ ਪਾਰਟੀ ਤੋਂ ਕੋਈ ਗਲਤ ਫੈਸਲਾ ਹੋਇਆ ਸਾਰਾ ਕੁਝ ਪ੍ਰਧਾਨ ਹੋਣ ਦੇ ਨਾਤੇ ਮੈਂ ਆਪਣੀ ਝੋਲੀ ਚ ਪਾਉਂਦਾ ਕਿਹੜੇ ਬੰਦੇ ਨੇ ਗੋਲੀ ਚਲਾਈ ਤੁਸੀਂ ਦੱਸ ਦੋ ਐਫ ਆਰ ਕੀ ਰਜਿਸਟਰ ਕੀਤੀ ਹੈ ਕਾਲੀ ਦਲ ਦੇ ਪ੍ਰਧਾਨ ਤੇ ਗੋਲੀ ਚਲਾਈ ਹੋਏ ਤੇ ਪੁਲਿਸ ਨੇ ਕੀ ਐਫਆਰ ਲਿਖੀ ਹੈ ਕੀ ਜੀ ਰੋਲੇ ਗੋਲੇ ਚ ਇੱਕ ਬਗੈਰ ਪਛਾਣੇ ਬੰਦੇ ਤੋਂ ਗੋਲੀ ਚੱਲ ਗਈ ਤੱਕੇ ਸਾਰਿਆਂ ਨੂੰ ਪਤਾ ਕਿਹਨੇ ਚਲਾਈ ਆ ਕਿਵੇਂ ਆਇਆ ਤੇ ਉਹਦੀ ਬੇਲ ਵੀ ਕਰਾ ਪਈ ਤੇ ਜਿਹੜੀਆਂ ਦਿੱਲੀ ਦੀ ਤਾਕਤਾਂ ਦਿੱਲੀ ਦੀ ਪਾਰਟੀਆਂ ਨੇ ਸਿੱਖ ਪੰਥ ਨੂੰ ਕਮਜ਼ੋਰ ਕਰਨ ਤੇ ਲੱਗ ਸ਼ੁਰੂ ਹੋ ਗਏ ਆ ਜਿਵੇਂ ਮੈਂithੋ ਪਹਿਲੇ ਦੱਸਿਆ ਤਖਤ ਹਜ਼ੂਰ ਸਾਹਿਬ ਤੇ ਅੱਜ ਕੌਮ ਦਾ ਕੌਮ ਨਹੀਂ ਕੰਟਰੋਲ ਕਰਦੀ ਹੁਣ ਮਹਾਰਾਸ਼ਟਰ ਸਰਕਾਰ ਦੇ ਥੱਲੇ ਆ ਗਿਆ ਹੁਣ ਉਹ ਫੈਸਲਾ ਕਰਦੇ ਆ ਤਖਤ ਹਜ਼ੂਰ ਸਾਹਿਬ ਚ ਕੀ ਹੋਊਗਾ ਤਖਤ ਪਟਨਾ ਸਾਹਿਬ ਤੇ ਵੀ ਇਹਨਾਂ ਨੇ ਕਬਜ਼ਾ ਕਰ ਲਿਆ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਕਾਲੀ ਦਲ ਨੇ ਖਾਲੀਦਲ ਦੇ ਥੋੜੇ ਬਜ਼ੁਰਗਾਂ ਨੇ ਦਿੱਲੀ ਜਾ ਕੇ ਮੋਰਚਾ ਲਾ ਕੇ ਮਹੰਤਾਂ ਤੋਂ ਗੁਰੂ ਘਰਾਂ ਨੂੰ ਆਜ਼ਾਦ ਕਰਾ ਕੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਅੱਜ ਸਾਰੀ ਤੋੜ ਕੇ ਉਹ ਆਪਣੇ ਆਪ ਆਪਣੇ ਕੋਲੇ ਲੈ ਗਏ ਐ ਸ਼ਰਮਨੀ ਥੋੜੀ ਸ਼ਰਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਕੌਮ ਦਾ ਪਾਰਲੀਮੈਂਟ ਹੈ ਜੋ ਆਪਣੀ ਸਭ ਤੋਂ ਵੱਡੀ ਤਾਕਤ ਸੀ ਅੰਗਰੇਜ਼ਾਂ ਨੂੰ ਵੀ ਹਿੰਮਤ ਨਹੀਂ ਸੀ ਹੱਥ ਲਾਉਣ ਵਾਸਤੇ ਪਰ ਤੁਸੀਂ ਆਪਣੀ ਫੌਜ ਨੂੰ ਕਮਜ਼ੋਰ ਕਰਤਾ ਤੇ ਅੱਜ ਉਹ ਵੀ ਤੋੜ ਦਿੱਤੀ ਤੇ ਹੁਣ ਤਾਂ ਐਡਾ ਵੱਡਾ ਸਾਜ਼ਿਸ਼ ਹੋ ਗਈ ਨਕਸ਼ਾਨਾ ਸੀ ਕਾਲੀ ਦਲ ਨੂੰ ਖਤਮ ਕਰਨਾ ਮੇਰਾ ਮਨ ਤਾਂ ਨਹੀਂ ਸੀ ਗੱਲ ਕਰਨੀ ਪਰ ਅੱਜ ਦੁੱਖ ਨਾਲ ਕਹਿ ਰਹੇ ਆ ਸਿੰਘ ਸਾਹਿਬ ਹਰਪ੍ਰੀਤ ਸਿੰਘ ਨੇ ਆ ਸਾਰੇ ਤੁਹਾਡੇ ਜ਼ਿਲ੍ਹੇ ਦੇ ਰਖੜਾ ਚੰਦੂ ਮਹਾਰਾਣੇ ਸਾਰਿਆਂ ਨੇ ਸੈਂਟਰ ਨਾਲ ਮਿਲ ਕੇ ਪਲਾਨ ਬਣਾ ਲਿਆ ਕਿ ਜੇ ਪੰਜਾਬ ਦੇ ਉੱਤੇ ਤੁਸੀਂ ਕਾਬਜ ਹੋਣਾ ਤੇ ਬਾਦਲ ਪਰਿਵਾਰ ਨੂੰ ਪਾਸੇ ਕਰ ਦਿਓ ਫਿਰ ਪਲਾਨ ਬਣਾਇਆ ਕਿਵੇਂ ਪਾਸੇ ਹੋਣਗੇ ਉਹ ਹਰਪ੍ਰੀਤ ਨਾਲ ਗੱਲ ਹੋ ਗਈ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਮੇਰੇ ਕੋਲੇ ਦਰਖਾਸਤ ਦੇ ਦਿਓ ਮੈਂ ਤਲਬ ਕਰਕੇ ਇਹਨੂੰ ਪੰਤੂ ਕਢ ਦੂੰਗਾ ਆ ਸਾਰੀ ਪਲੈਨਿੰਗ ਹੋਈ ਕਿਹੜਾ ਕਿਹੜਾ ਮੈਂਬਰ ਕਮੇਟੀਜ਼ ਬਣਾਇਆ ਜਾਊਗਾ ਕਿਵੇਂ-ਕਿਵੇਂ ਕੀਤਾ ਜਾਊਗਾ ਕਿਵੇਂ ਸੰਮਨ ਕੀਤੇ ਜਾਣਗੇ ਸਾਰੀ ਪਲੈਨਿੰਗ ਮੇਰੇ ਕੋਲੇ ਇਹਨਾਂ ਨੇ ਸਾਡੇ ਤੋਂ ਸੰਮਨ ਕਰਤੇ ਜਦੋਂ ਪਾਰਟੀ ਵਿੱਚ ਆਏ ਤੇ ਪਾਰਟੀ ਨੇ ਕਿਹਾ ਕਿ ਆਪਣੀ ਇੱਕ ਮਰਿਆਦਾ ਸਿੱਖ ਪੰਥ ਦੀ ਕਿ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਜਦੋਂ ਵੀ ਕੋਈ ਬੁਲਾਇਆ ਜਾਏ ਉਹ ਕੋਈ ਦਲੀਲ ਨਹੀਂ ਦਿੰਦਾ ਸਿਰ ਚੁਕਾ ਲੈਂਦਾ ਮੈਂ ਕੀ ਲਿਖ ਕੇ ਦਿੱਤਾ ਸਾਰੀ ਸਾਰਿਆਂ ਨੇ ਸਜ਼ਾ ਕਰਕੇ ਅਸੀਂ ਲਿਖਿਆ ਕਿ ਸਾਡੇ 10 ਸਾਲ ਦੇ ਸਰਕਾਰ ਦੇ ਦੌਰਾਨ ਸ਼ੋਮਨੀ ਕਾਲੀ ਦਲ ਦੇ ਪ੍ਰਧਾਨ ਹੋਣ ਦੇ ਨਾਤੇ ਜੇ ਸਾਡੀ ਸਰਕਾਰ ਦੇ ਕੋਈ ਫੈਸਲੇ ਤੋਂ ਸਾਡੇ ਅਫਸਰ ਦੇ ਕੋਈ ਗਲਤੀ ਕਰਕੇ ਸਾਡੇ ਵਰਕਰ ਨੇ ਜੇ ਕੋਈ ਗਲਤੀ ਕੀਤੀ ਹੋਈ ਸਾਡੀ ਪਾਰਟੀ ਤੋਂ ਕੋਈ ਗਲਤ ਫੈਸਲਾ ਹੋਇਆ ਸਾਰਾ ਕੁਝ ਪ੍ਰਧਾਨ ਹੋਣ ਦੇ ਨਾਤੇ ਮੈਂ ਆਪਣੀ ਝੋਲੀ 'ਚ ਪਾਉਣਾ ਹੈ ਪਰ ਉਹਨਾਂ ਨਿਸ਼ਾਨਾ ਸੀ ਕਿ ਆ ਝੋਲੀ 'ਚ ਪਾਊਗਾ ਤੈਨੂੰ ਅਸੀਂ ਕਰ ਦਾਂਗੇ ਪਰ ਰੱਬ ਪਰਮਾਤਮਾ ਪਰਮਾਤਮਾ ਹੀ ਹੁੰਦਾ ਹੈ ਦੇਖੋ ਗੋਲੀ ਚਲਾਣ ਤੱਕ ਆ ਗਏ ਜਿਹੜੇ ਬੰਦੇ ਨੇ ਗੋਲੀ ਚਲਾਈ ਤੁਸੀਂ ਦੱਸ ਦੋ ਐਫ ਆਰ ਕੀ ਰਜਿਸਟਰ ਕੀਤੀ ਹੈ ਕਾਲੀ ਦਲ ਦੇ ਪ੍ਰਧਾਨ ਤੇ ਗੋਲੀ ਚਲਾਈ ਹੋਏ ਤੇ ਪੁਲਿਸ ਨੇ ਕੀ ਐਫ ਆਰ ਲਿਖੀ ਹੈ ਕੀ ਜੀ ਰੋਲੇ ਗੋਲੇ ਚ ਇੱਕ ਬਗੈਰ ਪਛਾਣੇ ਬੰਦੇ ਤੋਂ ਗੋਲੀ ਚੱਲ ਗਈ ਤੱਕੇਲ ਚ ਸਾਰਿਆਂ ਨੂੰ ਪਤਾ ਕਿਹਨੇ ਜਲਾਈਆ ਕਿਵੇਂ ਆਇਆ ਤੇ ਉਹਦੀ ਬੇਲ ਵੀ ਕਰਾਤੀ ਹੈ ਪਰ ਸਾਨੂੰ ਕੋਈ ਪਰਵਾਹ ਨਹੀਂ ਹੈ ਜਿਹਦੇ ਸਿਰ ਤੇ ਰੱਬ ਦਾ ਹੱਥ ਹੈ ਉਹਨੂੰ ਕੀ ਚਿੰਤਾ ਹੈ ਐਸ ਕਰਕੇ ਨਾ ਮੇਰੇ ਪਿਤਾ ਬਾਦਲ ਸਾਹਿਬ ਝੁਕੇ ਸੀ 16 ਸਾਲ ਜੇਲਾ ਕਟੀਆਂ ਅੱਜ ਜਿਹੜਾ ਕਾਲੀ ਦਲ ਹੈ ਥੋੜੇ ਬਜ਼ੁਰਗਾਂ ਨੇ ਸ਼ਹਾਦਤਾਂ ਦੇ ਕੇ ਕੁਰਬਾਨੀਆਂ ਦੇ ਕੇ ਬਣਾਇਆ ਪਰ ਅੱਜ ਦੁੱਖ ਨਾ ਕਰ ਰਹੇ ਆ ਸਿੰਘ ਸਾਹਿਬ ਹਰਪ੍ਰੀਤ ਸਿੰਘ ਨੇ ਆ ਸਾਰੇ ਥੋੜੇ ਜ਼ਿਲੇ ਜੇ ਰਖਣਾ ਚੰਦੂ ਮਾਰਾ ਨੇ ਸਾਰਿਆਂ ਨੇ ਸੈਂਟਰ ਨਾਲ ਮਿਲ ਕੇ ਪਲਾਨ ਬਣਾ ਲਿਆ ਕਿ ਜੇ ਪੰਜਾਬ ਤੋਂ ਉੱਤੇ ਤੁਸੀਂ ਕਾਬਜ ਹੋਣਾ ਤੇ ਬਾਦਲ ਪਰਵਾੜ ਨੂੰ ਪਾਸੇ ਕਰ ਦਿਓ ਉਹ ਹਰਪ੍ਰੀਤ ਨਾਲ ਗੱਲ ਹੋ ਗਈ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਮੇਰੇ ਕੋਲੇ ਗਰਥਾਲ ਦੇ ਦਿਓ ਮੈਂ ਤਲਬ ਕਰਕੇ ਇਹਨੂੰ ਪੰਤੋਂ ਕੱਢ ਦੂੰਗਾ ਆ ਸਾਰੀ ਪਲੈਨਿੰਗ ਹੋਈ ਕਿਹੜਾ ਕਿਹੜਾ ਮੈਂਬਰ ਕਮੇਟੀ 'ਚ ਬਣਾਇਆ ਜਾਊਗਾ ਕਿਵੇਂ-ਕਿਵੇਂ ਕੀਤਾ ਜਾਊਗਾ ਅਸੀਂ ਲਿਖਿਆ ਕਿ ਸਾਡੇ 10 ਸਾਲ ਦੇ ਸਰਕਾਰ ਦੇ ਦੌਰਾਨ ਜੋਮਨੀ ਕਾਲੀ ਜਲਦੇ ਪ੍ਰਧਾਨ ਹੋਣ ਦੇ ਨਾਤੇ ਜੇ ਸਾਡੀ ਸਰਕਾਰ ਦੇ ਕੋਈ ਫੈਸਲੇ ਤੋਂ ਸਾਡੇ ਅਫਸਰ ਦੇ ਕੋਈ ਗਲਤੀ ਕਰਕੇ ਸਾਡੇ ਵਰਕਰ ਨੇ ਜੇ ਕੋਈ ਗਲਤੀ ਕੀਤੀ ਹੋਏ ਸਾਡੀ ਪਾਰਟੀ ਤੋਂ ਕੋਈ ਗਲਤ ਫੈਸਲਾ ਹੋਇਆ ਸਾਰਾ ਕੁਝ ਪ੍ਰਧਾਨ ਹੋਣ ਦੇ ਨਾਤੇ ਮੈਂ ਆਪਣੀ ਝੋਲੀ ਚ ਪਾਉਂਦਾ ਜਿਹੜੇ ਬੰਦੇ ਨੇ ਗੋਲੀ ਚਲਾਈ ਤੁਸੀਂ ਦੱਸ ਦੋ ਐਫ ਆਰ ਕੀ ਰਜਿਸਟਰ ਕੀਤੀ ਹੈ ਕਾਲੀ ਦਲ ਦੇ ਪ੍ਰਧਾਨ ਤੇ ਗੋਲੀ ਚਲਾਈ ਹੋਏ ਤੇ ਪੁਲਿਸ ਨੇ ਕੀ ਐਫ ਆਰ ਲਿਖੀ ਹੈ ਕੀ ਕੀ ਰੋਲੇ ਗੋਲੇ ਇੱਕ ਬਗੈਰ ਪਛਾਣੇ ਬੰਦੇ ਤੋਂ ਗੋਲੀ ਚੱਲ ਗਈ ਤੱਕੇ ਸਾਰਿਆਂ ਨੂੰ ਪਤਾ ਕੀਨੇ ਜਲਾਈਆ ਕਿਵੇਂ ਆਇਆ ਤੇ ਉਹਦੀ ਬੇਲ ਵੀ ਕਰਾਤੀ ਜਿਹੜੀਆਂ ਦਿੱਲੀ ਦੀ ਤਾਕਤਾਂ ਦਿੱਲੀ ਦੀ ਪਾਰਟੀਆਂ ਨੇ ਸਿੱਖ ਪੰਥ ਨੂੰ ਕਮਜ਼ੋਰ ਕਰਨ ਤੇ ਲੱਗ ਸ਼ੁਰੂ ਹੋ ਗਏ ਆ ਜਿਵੇਂ ਮੈਂithੋ ਪਹਿਲੇ ਦੱਸਿਆ ਤਾਕਤ ਹਜ਼ੂਰ ਸਾਹਿਬ ਤੇ ਅੱਜ ਕੌਮ ਦਾ ਕੌਮ ਨਹੀਂ ਕੰਟਰੋਲ ਕਰਦੀ ਹੁਣ ਮਹਾਰਾਸ਼ਟਰ ਸਰਕਾਰ ਦੇ ਥੱਲੇ ਆ ਗਿਆ ਹੈ ਹੁਣ ਉਹ ਫੈਸਲਾ ਕਰਦੇ ਆ ਤਾਕਤ ਹਜ਼ੂਰ ਸਾਹਿਬ ਚ ਕੀ ਹੋਊਗਾ ਤਾਕਤ ਪਟਨਾ ਸਾਹਿਬ ਤੇ ਵੀ ਇਹਨਾਂ ਨੇ ਕਬਜ਼ਾ ਕਰ ਲਿਆ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਕਾਲੀ ਦਲ ਨੇ ਕਾਲੀ ਦਲ ਦੇ ਥੋੜੇ ਬਜ਼ੁਰਗਾਂ ਨੇ ਦਿੱਲੀ ਜਾ ਕੇ ਮੋਰਚਾ ਲਾ ਕੇ ਮਹੰਤਾਂ ਤੋਂ ਗੁਰੂ ਘਰਾਂ ਨੂੰ ਆਜ਼ਾਦ ਕਰਾ ਕੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਅੱਜ ਸਾਰੀ ਤੋੜ ਕੇ ਉਹ ਆਪਣੇ ਆਪ ਆਪਣੇ ਕੋਲੇ ਲੈ ਗਏ ਐ ਸ਼ਰੋਣੀ ਥੋੜੀ ਸ਼ਰੋਮ ਨਹੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਕੌਮ ਦਾ ਪਾਰਲੀਮੈਂਟ ਹੈ ਜੋ ਆਪਣੀ ਸਭ ਤੋਂ ਵੱਡੀ ਤਾਕਤ ਸੀ ਅੰਗਰੇਜ਼ਾਂ ਨੂੰ ਵੀ ਹਿੰਮਤ ਨਹੀਂ ਸੀ ਹੱਥ ਲਾਉਣ ਵਾਸਤੇ ਪਰ ਤੁਸੀਂ ਆਪਣੀ ਫੌਜ ਨੂੰ ਕਮਜ਼ੋਰ ਕਰਤਾ ਤੇ ਅੱਜ ਉਹ ਵੀ ਤੋੜ ਦਿੱਤੀ ਤੇ ਹੁਣ ਤਾਂ ਐਡਾ ਵੱਡਾ ਸਾਜ਼ਿਸ਼ ਹੋ ਗਈ ਨਕਸ਼ਾਨਾ ਸੀ ਕਾਲੀ ਦਲ ਨੂੰ ਖਤਮ ਕਰਨਾ ਮੇਰਾ ਮਨ ਤਾਂ ਨਹੀਂ ਸੀ ਗੱਲ ਕਰਨੀ ਪਰ ਅੱਜ ਤੁਖਣਾ کہہ ਰਹੇ ਆ ਸਿੰਘ ਸਾਹਿਬ ਹਰਪ੍ਰੀਤ ਸਿੰਘ ਨੇ ਆ ਸਾਰੇ ਤੁਹਾਡੇ ਜ਼ਿਲ੍ਹੇ ਦੇ ਰਖੜਾ ਚੰਦੂ ਮਾਰਾ ਨੇ ਸਾਰਿਆਂ ਨੇ ਸੈਂਟਰ ਨਾਲ ਮਿਲ ਕੇ ਪਲਾਨ ਬਣਾ ਲਿਆ ਕਿ ਜੇ ਪੰਜਾਬ ਦੇ ਉੱਤੇ ਤੁਸੀਂ ਕਾਬਜ ਹੋਣਾ ਤੇ ਬਾਦਲ ਪਰਿਵਾਰ ਨੂੰ ਪਾਸੇ ਕਰ ਦਿਓ ਫਿਰ ਪਲਾਨ ਬਣਾਇਆ ਕਿਵੇਂ ਪਾਸੇ ਹੋਣਗੇ ਉਹ ਹਰਪ੍ਰੀਤ ਨਾਲ ਗੱਲ ਹੋ ਗਈ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਮੇਰੇ ਕੋਲੇ ਦਰਖਾਸਤ ਦੇ ਦਿਓ ਮੈਂ ਤਲਬ ਕਰਕੇ ਇਹਨੂੰ ਪੰਤੋਂ ਕੱਢ ਦੂੰਗਾ ਆ ਸਾਰੀ ਪਲੈਨਿੰਗ ਹੋਈ ਕਿਹੜਾ ਕਿਹੜਾ ਮੈਂਬਰ ਕਮੇਟੀ ਚ ਬਣਾਇਆ ਜਾਊਗਾ ਕਿਵੇਂ-ਕਿਵੇਂ ਕੀਤਾ ਜਾਊਗਾ ਕਿਵੇਂ ਸੰਮਨ ਕੀਤੇ ਜਾਣਗੇ ਸਾਰੀ ਪਲੈਨਿੰਗ ਮੇਰੇ ਕੋਲੇ ਇਹਨਾਂ ਨੇ ਸਾਡੇ ਦਸ ਸੰਮਨ ਕਰਤੇ ਜਦੋਂ ਪਾਰਟੀ ਵਿੱਚ ਆਏ ਤੇ ਪਾਰਟੀ ਨੇ ਕਿਹਾ ਕਿ ਆਪਣੀ ਇੱਕ ਮਰਿਆਦਾ ਸਿੱਖ ਪੰਥ ਦੀ ਕਿ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਜਦੋਂ ਵੀ ਬੁਲਾਇਆ ਜਾਏ ਉਹ ਕੋਈ ਦਲੀਲ ਨਹੀਂ ਦਿੰਦਾ ਸਿਰ ਚਕਾ ਲੈਂਦਾ ਮੈਂ ਕੀ ਲਿਖ ਕੇ ਦਿੱਤਾ ਸਾਰੀ ਸਾਰਿਆਂ ਨੇ ਸਿਝਾ ਕਰਕੇ ਅਸੀਂ ਲਿਖਿਆ ਕਿ ਸਾਡੇ 10 ਸਾਲ ਦੇ ਸਰਕਾਰ ਦੇ ਦੌਰਾਨ ਸ਼ੋਮਨੀ ਕਾਲੀ ਦਲ ਦੇ ਪ੍ਰਧਾਨ ਹੋਣ ਦੇ ਨਾਤੇ ਜੇ ਸਾਡੀ ਸਰਕਾਰ ਦੇ ਕੋਈ ਫੈਸਲੇ ਤੋਂ ਸਾਡੇ ਅਫਸਰ ਦੇ ਕੋਈ ਗਲਤੀ ਕਰਕੇ ਸਾਡੇ ਵਰਕਰ ਨੇ ਜੇ ਕੋਈ ਗਲਤੀ ਕੀਤੀ ਹੋਈ ਸਾਡੀ ਪਾਰਟੀ ਤੋਂ ਕੋਈ ਗਲਤ ਫੈਸਲਾ ਹੋਇਆ ਸਾਰਾ ਕੁਝ ਪ੍ਰਧਾਨ ਹੋਣ ਦੇ ਨਾਤੇ ਮੈਂ ਆਪਣੀ ਝੋਲੀ 'ਚ ਪਾਉਣਾ ਹੈ ਪਰ ਉਹਨਾਂ ਨਿਸ਼ਾਨਾ ਸੀ ਕਿ ਆ ਝੋਲੀ 'ਚ ਪਾਊਗਾ ਤੈਨੂੰ ਅਸੀਂ ਕਰ ਦਾਂਗੇ ਪਰ ਰੱਬ ਪਰਮਾਤਮਾ ਪਰਮਾਤਮਾ ਹੀ ਹੁੰਦਾ ਹੈ ਦੇਖੋ ਗੋਲੀ ਚਲਾਣ ਤੱਕ ਆ ਗਏ ਜਿਹੜੇ ਬੰਦੇ ਨੇ ਗੋਲੀ ਚਲਾਈ ਤੁਸੀਂ ਦੱਸ ਦੋ ਐਫ ਆਰ ਕੀ ਰਜਿਸਟਰ ਕੀਤੀ ਹੈ ਕਾਲੀ ਦਲ ਦੇ ਪ੍ਰਧਾਨ ਤੇ ਗੋਲੀ ਚਲਾਈ ਹੋਏ ਤੇ ਪੁਲਿਸ ਨੇ ਕੀ ਐਫਰ ਲਿਖੀ ਹੈ ਕੀ ਕੀ ਰੋਲੇ ਗੋਲੇ ਚ ਇੱਕ ਬਗੈਰ ਪਛਾਣੇ ਬੰਦੇ ਤੋਂ ਗੋਲੀ ਚੱਲ ਗਈ ਧੱਕੇ ਚ ਸਾਰਿਆਂ ਨੂੰ ਪਤਾ ਕਿਹਨੇ ਜਲਾਈਆ ਕਿਵੇਂ ਆਇਆ ਤੇ ਉਹਦੀ ਬੇਲ ਵੀ ਕਰਾਤੀ ਹੈ ਪਰ ਸਾਨੂੰ ਕੋਈ ਪਰਵਾਹ ਨਹੀਂ ਹੈ ਜਿਹਦੇ ਸਿਰ ਤੇ ਰੱਬ ਦਾ ਹੱਥ ਹੈ ਉਹਨੂੰ ਕੀ ਚਿੰਤਾ ਹੈ ਐਸ ਕਰਕੇ ਨਾ ਮੇਰੇ ਪਿਤਾ ਬਾਦਲ ਸਾਹਿਬ ਝੁਕੇ ਸੀ 16 ਸਾਲ ਜੇਲਾ ਕਟੀਆਂ ਅੱਜ ਜਿਹੜਾ ਕਾਲੀ ਦਲਾ ਹੈ ਥੋੜੇ ਬਜ਼ੁਰਗਾਂ ਨੇ ਸ਼ਹਾਦਤਾਂ ਦੇ ਕੇ ਕੁਰਬਾਨੀਆਂ ਦੇ ਕੇ ਬਣਾਇਆ ਪਰ ਅੱਜ ਦੁੱਖ ਨਾ ਕਰਿਆ ਸਿੰਘ ਸਾਹਿਬ ਹਰਪ੍ਰੀਤ ਸਿੰਘ ਨੇ ਆ ਸਾਰੇ ਥੋੜੇ ਜ਼ਿਲੇ ਦੇ ਰਖਣਾ ਚੰਦੂ ਬਾਹਰਾਂ ਨੇ ਸਾਰਿਆਂ ਨੇ ਸੈਂਟਰ ਨਾਲ ਮਿਲ ਕੇ ਪਲਾਨ ਬਣਾ ਲਿਆ ਕਿ ਜੇ ਪੰਜਾਬ ਉੱਤੇ ਤੁਸੀਂ ਕਾਬਜ਼ ਹੋਣਾ ਤੇ ਬਾਦਲ ਪਰਵਾੜ ਨੂੰ ਪਾਸੇ ਕਰ ਦਿਓ ਉਹ ਹਰਪ੍ਰੀਤ ਨਾਲ ਗੱਲ ਹੋ ਗਈ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਮੇਰੇ ਕੋਲੇ ਤਖ਼ਤ ਦੇ ਦਿਓ ਮੈਂ ਤਲਬ ਕਰਕੇ ਇਹਨੂੰ ਪੰਤ ਉਖੜ ਦੂੰਗਾ ਆ ਸਾਰੀ ਪਲੈਨਿੰਗ ਹੋਈ ਕਿਹੜਾ ਕਿਹੜਾ ਮੈਂਬਰ ਕਮੇਟੀ ਚ ਬਣਾਇਆ ਜਾਊਗਾ ਕਿਵੇਂ-ਕਿਵੇਂ ਕੀਤਾ ਜਾਊਗਾ ਅਸੀਂ ਲਿਖਿਆ ਕਿ ਸਾਡੇ 10 ਸਾਲ ਦੇ ਸਰਕਾਰ ਦੇ ਦੌਰਾਨ ਸ਼ੋਮਨੀ ਕਾਲੀਵਲ ਦੇ ਪ੍ਰਧਾਨ ਹੋਣ ਦੇ ਨਾਤੇ ਜੇ ਸਾਡੀ ਸਰਕਾਰ ਦੇ ਕੋਈ ਫੈਸਲੇ ਤੋਂ ਸਾਡੇ ਅਫਸਰ ਦੇ ਕੋਈ ਗਲਤੀ ਕਰਕੇ ਸਾਡੇ ਵਰਕਰ ਨੇ ਜੇ ਕੋਈ ਗਲਤੀ ਕੀਤੀ ਹੋਏ ਸਾਡੀ ਪਾਰਟੀ ਤੋਂ ਕੋਈ ਗਲਤ ਫੈਸਲਾ ਹੋਇਆ